ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਰਾਤ ਦੇ ਲਗਭਗ 8:45 ਵਜੇ ਚੱਲੇ ਆ, 9 ਜਨਵਰੀ ਦੀ ਅੱਜ ਰਾਤ ਹੈ। ਆਉਂਦੇ ਜੇਕਰ 3 ਦਿਨਾਂ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਠੰਡ ਤਾਬੜਤੋੜ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਨੇ। ਅੱਜ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਲੱਗੀ ਦੁਪਹਿਰ ਤੋਂ ਬਾਅਦ, ਜਿਹੜੀ ਉੱਪਰਲੇ ਪੱਧਰ 'ਤੇ ਧੁੰਦ ਛਾਈ ਹੋਈ ਸੀ ਉਹ ਅੱਜ ਥੋੜ੍ਹੀ ਜਿਹੀ ਘਟੀ, ਉਹਦੇ ਵਿੱਚ ਥੋੜ੍ਹੀ ਗਿਰਾਵਟ ਆਈ, ਜਿਹਦੇ ਨਾਲ ਅੱਜ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ, ਪਰ ਸੀਤ ਲਹਿਰ ਉਸੇ ਤਰ੍ਹਾਂ ਜਾਰੀ ਰਹੀ। ਠੰਡੀਆਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਜਿਹੜੀਆਂ ਨੇ ਠਾਰ ਰਹੀਆਂ ਨੇ ਪੰਜਾਬ ਦੇ ਬਹੁਤੇ ਖੇਤਰਾਂ ਨੂੰ। ਪਿੱਛੇ ਇੱਕ ਹਲਕਾ ਜਿਹਾ ਸਿਸਟਮ ਲੰਘ ਕੇ ਗਿਆ, ਵੈਸਟਰਨ ਡਿਸਟਰਬੈਂਸ, ਜਿਹੜਾ ਕਿ ਉਮੀਦ ਨਾਲੋਂ ਵੀ ਘੱਟ ਮੀਂਹ ਲਵਾ ਕੇ ਗਿਆ। ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗੇ ਆ ਅਤੇ ਸਿਸਟਮ ਅੱਗੇ ਕੂਚ ਕਰ ਚੁੱਕਾ ਹੈ ਹਿਮਾਚਲ, ਉੱਤਰਾਖੰਡ ਵੱਲ ਨੂੰ ਅਤੇ ਪਹਾੜਾਂ ਦੇ ਵਿੱਚ ਇਹ ਸਿਸਟਮ ਦੀ ਸਰਗਰਮੀ ਹਜੇ ਵੇਖੀ ਜਾਵੇਗੀ। ਸੋ ਆਉਂਦੇ 3 ਦਿਨਾਂ ਦੀ ਜੇਕਰ ਗੱਲ ਕਰੀਏ ਪੰਜਾਬ ਦੇ ਮੌਸਮ ਦੀ, ਮੀਂਹ ਦੇ ਕੋਈ ਵੱਡੇ ਪੱਧਰ ਦੇ ਆਸਾਰ ਨਹੀਂ ਹੈ। ਹਲਕਾ ਜਿਹਾ ਇੱਕ ਸਿਸਟਮ ਆਏਗਾ ਜਿਹੜਾ ਕਿ 10 11 ਦੇ ਲਾਗੇ ਛਾਗੇ ਪ੍ਰਭਾਵਿਤ ਕਰ ਸਕਦਾ, 12 13 ਯਾਨੀ ਕਿ ਲੋਹੜੀ ਦੇ ਲਾਗੇ ਛਾਗੇ। ਉਹਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਸਕਦੀ ਆ। ਮੀਂਹ ਦੇ ਕੋਈ ਆਸਾਰ ਫਿਲਹਾਲ ਪੰਜਾਬ ਦੇ ਵਿੱਚ ਅਗਲੇ 72 ਘੰਟਿਆਂ ਤੱਕ ਨਹੀਂ ਹੈ। ਸੋ ਜੇਕਰ ਉੱਥੇ ਅਲਰਟ ਦੀ ਗੱਲ ਕਰਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਭਾਰਤੀ ਮੌਸਮ ਵਿਭਾਗ ਨੇ, ਤੇ ਤਾਜ਼ਾ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ। ਸਕਰੀਨ 'ਤੇ ਦੇਖ ਸਕਦੇ ਹਾਂ, ਡੈਂਸ ਫੋਗ, ਕੋਲਡ ਡੇ ਤੇ ਕੋਲਡ ਵੇਵ, ਯਾਨੀ ਕਿ ਸੀਤ ਲਹਿਰ ਵੀ ਇਸੇ ਤਰ੍ਹਾਂ ਜਾਰੀ ਰਹੇਗੀ। ਕੋਲਡ ਡੇ ਯਾਨੀ ਕਿ ਠੰਡੇ ਦਿਨ ਲੱਗਣਗੇ ਤੇ ਦਿਨਾਂ ਦੇ ਟੈਂਪਰੇਚਰ ਆ ਜਿਹੜੇ ਉਹ 16 ਤੋਂ ਹੇਠਾਂ ਕਾਫੀ ਖੇਤਰਾਂ ਦੇ ਵਿੱਚ ਦਰਜ ਹੋਣਗੇ ਤੇ ਡੈਂਸ ਫੋਗ ਯਾਨੀ ਕਿ ਸੰਘਣੀ ਧੁੰਦ ਇਸੇ ਤਰ੍ਹਾਂ ਜਾਰੀ ਰਹੇਗੀ। ਸੋ ਅਗਲੇ 5-7 ਦਿਨਾਂ ਦੇ ਲਈ ਇਹ ਅਲਰਟ ਲਾਗੂ ਰਹਿਣਗੇ। ਮੀਂਹ ਵਾਲਾ ਕੋਈ ਸਿਸਟਮ ਹੈ ਨਹੀਂ ਨੇੜੇ ਤੇੜੇ, ਇਸ ਲਈ ਜਿਹੜਾ ਮੌਸਮ ਹੈ ਉਹ ਡਰਾਈ ਰਹੇਗਾ, ਖੁਸ਼ਕ ਰਹੇਗਾ। ਧੁੰਦ ਜਿਹੜੀ ਆ ਸਵੇਰ ਵੇਲੇ ਕਾਫੀ ਖੇਤਰਾਂ ਦੇ ਵਿੱਚ ਸੰਘਣੀ ਹੋਵੇਗੀ ਆਉਂਦੇ 3 ਦਿਨਾਂ ਦੇ ਵਿੱਚ, ਤੇ ਧੁੱਪ ਲੱਗਣ ਦੇ ਵੀ ਆਸਾਰ ਕੁਝ ਖੇਤਰਾਂ ਦੇ ਵਿੱਚ ਬਣਨਗੇ, ਖਾਸ ਕਰ 9 ਆਪਣੇ 10 ਤੇ 11 ਤਰੀਕ ਨੂੰ, ਯਾਨੀ ਕਿ ਕੱਲ੍ਹ ਤੇ ਪਰਸੋਂ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੇਗੀ, ਪਰ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਸੀਤ ਲਹਿਰ ਆਪਣੇ ਜ਼ੋਰਾਂ 'ਤੇ ਰਹੇਗੀ। 15 ਤੋਂ ਬਾਅਦ ਯਾਨੀ ਕਿ ਮੱਧ ਜਨਵਰੀ ਤੋਂ ਬਾਅਦ ਠੰਡ ਤੋਂ ਕੁਝ ਰਾਹਤ ਮਿਲ ਸਕਦੀ ਹੈ। ਕੜਾਕੇ ਦੀ ਠੰਡ ਦੇ ਦੌਰ ਤੋਂ ਜਿਹੜੀ ਆਪਾਂ ਨਿਕਲ ਰਹੇ ਹਾਂ ਤੇ ਇਸ ਤੋਂ ਬਾਅਦ ਰਾਹਤ ਮਿਲੇਗੀ ਤੇ ਧੁੱਪਾਂ ਦੇ ਵਿੱਚ ਵਾਧਾ ਹੋਵੇਗਾ, ਜਿਹਦੇ ਨਾਲ ਠੰਡ ਤੋਂ ਥੋੜ੍ਹੀ ਰਾਹਤ ਮਿਲ ਸਕਦੀ ਹੈ। ਫਿਲਹਾਲ 15 ਜਨਵਰੀ ਤੱਕ ਠੰਡ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ। ਧੰਨਵਾਦ।